satnamwaheguru Sahib ji. ਜਾ ਕੈ ਮਨਿ ਗੁਰ ਕੀ ਪਰਤੀਤਿ, ਤਿਸ ਜਨ ਆਵੈ ਹਰਿ ਪ੍ਰਭ ਚੀਤ। ਭਗਤ ਭਗਤ ਸੁਨੀਐ ਤਹ ਲੋਏ, ਜਾ ਕੈ ਹਿਰਦੇ ਏਕੋ ਹੋਏ। ਸੱਚ ਕਰਣੀ ਸੱਚ ਤਾ ਕੀ ਰਹਿਤ, ਸੱਚ ਹਿਰਦੇ ਸਤਿ ਮੁਖ ਕਹਿਤ। ਸਾਚੀ ਦ੍ਰਿਸ਼ਟ ਸਾਚਾ ਆਕਾਰ, ਸੱਚ ਵਰਤੇ ਸਾਚਾ ਪਾਸਾਰ। ਪਾਰਬ੍ਰਹਮ ਜਿਨ ਸੱਚ ਕਰ ਜਾਤਾ, ਨਾਨਕ ਸੋ ਜਨ ਸੱਚ ਸਮਾਤਾ। ਪਾਰਬ੍ਰਹਮ ਜਿਨ ਸੱਚ ਕਰ ਜਾਤਾ, ਨਾਨਕ ਸੋ ਜਨ ਸੱਚ ਸਮਾਤਾ। ਸੋ ਆਓ ਪਰਮ ਸਤਿਕਾਰਯੋਗ guru ਪਿਆਰੀ, guru ਸਵਾਰੀ, guru ਜੀ ਖਾਸ ਰੂਪ guru khalsa ਸਾਧ ਸੰਗਤ ਜੀਓ, ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ਿਸ਼ ਗੁਰ ਫਤਿਹ ਪ੍ਰਵਾਨ ਕਰੋ ਜੀ। waheguru ji ਕਾ khalsa, waheguru ji ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀਓ, ਪੰਚਮ ਪਾਤਸ਼ਾਹ ਦੇ ਪਾਵਨ ਉਪਦੇਸ਼, ਜਿਨ੍ਹਾਂ ਦਾ ਜਾਪ ਆਪਾਂ ਆਰੰਭ ਵਿੱਚ ਕੀਤਾ ਹੈ। ਪਾਤਸ਼ਾਹ ਜੀ ਆਪਣੇ ਇਹਨਾਂ ਉਪਦੇਸ਼ਾਂ ਦੇ ਵਿੱਚ ਸ਼ਰਧਾ ਦੀ ਗੱਲ ਕਰਦੇ ਨੇ, ਸੱਚੀ ਪ੍ਰੀਤ ਦੀ ਗੱਲ ਕਰਦੇ ਨੇ, ਭਰੋਸੇ ਦੀ ਗੱਲ ਕਰਦੇ ਨੇ। ਤੇ ਸਤਿ ਸੰਗਤ ਜੀਓ, ਪਾਤਸ਼ਾਹ ਦੇ ਪਾਵਨ ਬਚਨ ਹਨ, ਜਾ ਕੇ ਮਨ ਗੁਰ ਕੀ ਪ੍ਰਤੀਤ, ਜਾ ਕੇ ਮਨ ਗੁਰ ਕੀ ਪ੍ਰਤੀਤ। ਜਿਸ ਮਨੁੱਖ ਦੇ ਮਨ ਵਿੱਚ ਆਪਣੇ guru ਪਿਤਾ ਪਰਮਾਤਮਾ ਪ੍ਰਤੀ ਸ਼ਰਧਾ ਬਣਾਈ, ਜਿਸ ਮਨੁੱਖ ਦੇ ਮਨ ਵਿੱਚ ਆਪਣੇ guru ਪਿਤਾ ਪਰਮਾਤਮਾ ਦੇ ਉਪਦੇਸ਼ਾਂ ਤੇ ਭਰੋਸਾ ਬਣਾਇਆ, ਜਿਸ ਮਨੁੱਖ ਦੇ ਮਨ ਵਿੱਚ ਆਪਣੇ guru ਪਿਤਾ ਪਰਮਾਤਮਾ ਦੇ ਉਪਦੇਸ਼ਾਂ ਦੇ ਨਾਲ ਪ੍ਰੀਤ ਬਣਾਈ, ਤਾਂ ਸਤਿ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਤਿਸ ਜਨ ਆਵੈ ਹਰ ਪ੍ਰਭ ਚੀਤ। ਉਸ ਮਨੁੱਖ ਨੂੰ ਉਹ ਪਰਮਪਿਤਾ ਪਰਮਾਤਮਾ ਸਦਾ ਚੇਤੇ ਆਉਂਦਾ ਹੈ। ਤਿਸ ਜਨ ਆਵੈ ਹਰ ਪ੍ਰਭ ਚੀਤ। ਉਹ ਜਨ ਜਿਹੜਾ, ਉਹ ਸੇਵਕ ਜਿਹੜਾ ਹੈ, ਜਿਹਦਾ ਆਪਣੇ guru ਪਿਤਾ ਪਰਮਾਤਮਾ ਦੇ ਨਾਲ ਭਰੋਸਾ ਬਣਾਇਆ, ਜਿਸ ਦੀ ਆਪਣੇ guru ਪਿਤਾ ਪਰਮਾਤਮਾ ਦੇ ਉਪਦੇਸ਼ਾਂ ਤੇ ਸ਼ਰਧਾ ਬਣਾਈ, ਸਤਿ ਸੰਗਤ ਜੀ, ਉਹ ਆਪਣੇ guru ਪਿਤਾ ਪਰਮਾਤਮਾ ਨੂੰ ਸਦਾ ਚੇਤੇ ਰੱਖਦਾ ਹੈ। ਉਹ ਅਕਾਲ ਪੁਰਖ waheguru ਦਾ ਸਦਾ simran ਕਰਦਾ ਹੈ, ਬੰਦਗੀ ਕਰਦਾ ਹੈ, ਕਿਉਂਕਿ ਪਰਮਪਿਤਾ ਪਰਮਾਤਮਾ ਜਿਹੜਾ ਹੈ, ਉਹ ਹਰ ਇੱਕ ਦੇ ਹਿਰਦੇ ਰੂਪੀ ਘਰ ਵਿੱਚ ਉਸਦਾ ਵਾਸਾ ਹੈ। ਤੇ ਸਤਿ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਭਗਤ ਭਗਤ ਸੁਣੀਐ ਤੈ ਹੋਏ। ਉਹ ਮਨੁੱਖ simran ਕਰਨ ਕਰਕੇ, ਉਹ ਮਾਲਕ ਪਰਮਪਿਤਾ ਪਰਮਾਤਮਾ ਦੀ ਬੰਦਗੀ ਕਰਨ ਕਰਕੇ, ਉਹਦੀ ਭਗਤੀ ਕਰਨ ਕਰਕੇ ਸਾਰੇ ਜਗਤ ਵਿੱਚ ਭਗਤ ਭਗਤ ਕਰਕੇ ਸੁਣੀਦਾ ਹੈ, ਕਿਉਂਕਿ ਉਸ ਜੀਵ ਦੇ ਹਿਰਦੇ ਰੂਪੀ ਘਰ ਵਿੱਚ ਉਸ ਮਾਲਕ ਪਰਮਪਿਤਾ ਪਰਮਾਤਮਾ ਆ ਕਰਕੇ ਵਸਦਾ ਹੈ। ਉਹ ਇੱਕ ਪਰਮਪਿਤਾ ਪਰਮਾਤਮਾ ਇੱਕ ਦਾ ਆਸਰਾ ਤੱਕਦਾ ਹੈ, ਇੱਕ ਦਾ ਓਟ ਆਸਰਾ ਲੈਂਦਾ ਹੈ। ਜਾ ਕੇ ਹਿਰਦੇ ਏਕੋ ਹੋਏ, ਇੱਕ ਤੇ ਓਟ ਆਸਰਾ ਰੱਖਦਾ ਹੈ। ਸਤਿ ਸੰਗਤ ਜੀ, ਪਾਤਸ਼ਾਹ ਕਹਿੰਦੇ, ਸੱਚ ਕਰਨੀ ਸੱਚ ਤਾ ਕੀ ਰਹਿਤ, ਸੱਚ ਕਰਨੀ ਸੱਚ ਤਾ ਕੀ ਰਹਿਤ। ਉਸਦੀ ਕਰਨੀ ਸੱਚ ਹੈ ਅਤੇ ਰਹਿਤ ਵੀ ਸੱਚ ਹੈ।
ਸੱਚ ਹਿਰਦੇ ਸਤ ਮੁਖ ਕਹਿਤ, ਹਿਰਦੇ ਵਿੱਚ ਸੱਚ ਹੈ ਤੇ ਮੁਖ ਤੋਂ ਵੀ ਸਦਾ ਉਹ ਸੱਚ ਹੀ ਕਹਿੰਦਾ ਹੈ, ਸੱਚੇ ਨਾਮ ਨਾਲ ਸਦਾ ਜੁੜਿਆ ਰਹਿੰਦਾ ਹੈ। ਸਤਸੰਗ ਜੀ, ਸਦਾ ਉਹ ਪਰਮਪਿਤਾ ਪਰਮਾਤਮਾ ਦਾ ਨਾਮ ਜਿਹੜਾ ਹੈ ਆਪਣੇ ਮੁਖ ਤੋਂ ਉਚਾਰਦਾ ਹੈ, ਸਦਾ ਉਹਨੂੰ ਯਾਦ ਕਰਦਾ ਹੈ। ਸਾਚੀ ਦ੍ਰਿਸ਼ਟ ਸਾਚਾ ਆਕਾਰ, ਉਸ ਮਨੁੱਖ ਦੀ ਨਜ਼ਰ ਸੱਚੇ ਪ੍ਰਭੂ ਦੇ ਰੰਗ ਵਿੱਚ ਰੰਗੀ ਹੋਈ ਹੈ। ਇਹ ਸਾਰਾ ਦ੍ਰਿਸ਼ਟਮਾਨ ਜਗਤ ਜਿਹੜਾ ਹੈ ਉਸ ਜੀਵ ਨੂੰ ਪਰਮਪਿਤਾ ਪਰਮਾਤਮਾ ਦਾ ਰੂਪ ਨਜ਼ਰ ਆਉਂਦਾ ਹੈ, ਕਿਉਂਕਿ ਉਹ ਮਾਲਕ ਪਰਮਪਿਤਾ ਪਰਮਾਤਮਾ ਜਿਹੜਾ ਹੈ ਜਰੇ ਜਰੇ ਵਿੱਚ ਵਸਿਆ ਹੋਇਆ ਹੈ, ਘਟਾ ਘਟਾ ਵਿੱਚ ਵਸਿਆ ਹੋਇਆ ਹੈ, ਹਰ ਇੱਕ ਦੇ ਹਿਰਦੇ ਰੂਪੀ ਘਰ ਵਿੱਚ ਉਸਦਾ ਵਾਸਾ ਹੈ। ਸੱਚ ਵਰਤੇ ਸਾਚਾ ਪਾਸਾਰ। ਉਹ ਮਾਲਕ ਪਰਮਪਿਤਾ ਪਰਮਾਤਮਾ ਜਿਹੜਾ ਹੈ ਸਭ ਥਾਈਂ ਮੌਜੂਦ ਦਿਸਦਾ ਹੈ ਉਸ ਜੀਵ ਨੂੰ, ਕਿਉਂਕਿ ਪ੍ਰਭੂ ਦਾ ਹੀ ਸਾਰਾ ਪਸਾਰਾ ਹੈ, ਸਾਰਾ ਖਿਲਾਰਾ ਹੈ, ਉਸ ਨੂੰ ਨਜ਼ਰ ਆਉਂਦਾ ਹੈ। ਤੇ ਸਤਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਪਾਰ ਬ੍ਰਹਮ, ਪਾਰ ਬ੍ਰਹਮ ਜਿਨ ਸੱਚ ਕਰ ਜਾਤਾ। ਜਿਸ ਜੀਵ ਨੇ ਪ੍ਰਭੂ ਨੂੰ ਸੱਚ ਕਰਕੇ ਜਾਣਿਆ ਹੈ, ਪਾਰ ਬ੍ਰਹਮ ਜਿਨ ਸੱਚ ਕਰ ਜਾਤਾ, ਨਾਨਕ ਸੋ ਜਨ ਸੱਚ ਸਮਾਤਾ। ਉਹ ਪੁਰਸ਼ ਸੱਚ ਵਿੱਚ ਹੀ ਸਮਾ ਜਾਂਦਾ ਹੈ। ਪਾਰ ਬ੍ਰਹਮ ਜਿਨ ਸੱਚ ਕਰ ਜਾਤਾ, ਜਿਸ ਮਨੁੱਖ ਨੇ ਅਕਾਲ ਪੁਰਖ waheguru ਨੂੰ ਸਦਾ ਸਥਿਰ ਰਹਿਣ ਵਾਲਾ ਸਮਝਿਆ ਹੈ, ਨਾਨਕ ਸੋ ਜਨ ਸੱਚ ਸਮਾਤਾ। ਹੇ ਨਾਨਕ, ਉਹ ਮਨੁੱਖ ਸਦਾ ਉਸ ਸਥਿਰ ਰਹਿਣ ਵਾਲੇ ਵਿੱਚ ਹੀ ਲੀਨ ਹੋ ਜਾਂਦਾ ਹੈ। ਤੇ ਸਤਸੰਗਤ ਜੀ, ਪੰਚਮ ਪਾਤਸ਼ਾਹ ਆਪਣੇ ਇਹਨਾਂ ਉਪਦੇਸ਼ਾਂ ਦੇ ਵਿੱਚ ਜਿੱਥੇ ਪ੍ਰੀਤ ਦੀ ਗੱਲ ਕਰਦੇ ਨੇ, ਆਪਣੇ guru ਦੇ ਤੇ ਭਰੋਸੇ ਦੀ ਗੱਲ ਕਰਦੇ ਨੇ, ਸ਼ਰਧਾ ਦੀ ਗੱਲ ਕਰਦੇ ਨੇ, ਤੇ ਪਾਤਸ਼ਾਹ ਕਹਿੰਦੇ ਨੇ, ਜਾ ਕੈ ਮਨਿ ਗੁਰ ਕੀ ਪਰਤੀਤਿ। ਜਿਹਦੇ ਮਨ ਵਿੱਚ, ਜਿਸ ਮਨੁੱਖ ਦੇ ਮਨ ਵਿੱਚ ਆਪਣੇ guru ਪਿਤਾ ਪਰਮਾਤਮਾ ਪ੍ਰਤੀ ਸ਼ਰਧਾ ਬਣਾਈ, ਪ੍ਰੀਤ ਬਣਾਈ, ਤਿਸ ਜਨ ਆਵੈ ਹਰ ਪ੍ਰਭ ਚੀਤ। ਉਸ ਮਨੁੱਖ ਨੂੰ ਉਹ ਮਾਲਕ ਪਰਮਪਿਤਾ ਪਰਮਾਤਮਾ ਸਦਾ ਚੇਤੇ ਆਉਂਦਾ ਹੈ, ਕਦੇ ਭੁੱਲਦਾ ਨਹੀਂ। ਸਤਸੰਗ ਜੀ, ਸਾਡਾ ਵੀ ਸਭ ਦਾ ਆਪਣੇ guru ਪਿਤਾ ਪਰਮਾਤਮਾ ਦੇ ਉਪਦੇਸ਼ਾਂ ਤੇ ਭਰੋਸਾ ਬਣਾਵੇ, ਸਾਡੀ ਪ੍ਰੀਤ ਬਣਾਵੇ, ਸਾਡੀ ਸ਼ਰਧਾ ਬਣਾਵੇ। ਕਿਉਂਕਿ ਸਤਸੰਗ ਜੀ, ਜੇ ਸਾਡੀ ਪ੍ਰੀਤ ਨਾ ਬਣੀ ਆਪਣੇ guru ਪਿਤਾ ਪਰਮਾਤਮਾ ਦੇ ਬਚਨਾਂ ਤੇ ਉਪਦੇਸ਼ਾਂ 'ਤੇ ਸਾਡਾ ਭਰੋਸਾ ਨਾ ਬਣਿਆ, ਪਿਆਰ ਨਾ ਬਣਿਆ, ਫਿਰ ਪਾਤਸ਼ਾਹ ਦੇ ਪਾਵਨ ਬਚਨ ਹਨ, ਸਤਿਗੁਰ ਕੀ ਪ੍ਰਤੀਤ ਨਾ ਆਈਆ, ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ, ਉਸ ਨੂੰ ਸੁੱਖ ਨਾ ਉਪਜੇ, ਭਾਵੇਂ 100 ਗੇੜਾ ਆਵੋ ਜਾਓ। ਭਾਵੇਂ guru ਦਰ 'ਤੇ ਆਪਾਂ ਪਾਤਸ਼ਾਹ ਕਹਿੰਦੇ ਨੇ 100 ਵਾਰੀ ਆ, ਆਈ ਜਾ ਜਾਈ ਜਾ, ਸੁੱਖਾਂ ਦੀ ਪ੍ਰਾਪਤੀ ਨਹੀਂ ਹੋਣੀ, ਤੇਰੀ ਭਟਕਣਾ ਨਹੀਂ ਮੁੱਕਣੀ। ਤੇ ਸਤਸੰਗ ਜੀਓ, ਆਪਣੇ guru ਪਿਤਾ ਪਰਮਾਤਮਾ ਤੇ ਉਪਦੇਸ਼ਾਂ ਤੇ ਸਾਡਾ ਸਭ ਦਾ ਭਰੋਸਾ ਬਣਾਵੇ, ਸਾਡੀ ਪ੍ਰੀਤ ਪੈ ਜਾਏ, ਸਾਡਾ ਬੇੜਾ ਪਾਰ ਹੋ ਜਾਏਗਾ, ਸਾਡਾ ਸਭ ਦਾ ਨਿਸਤਾਰਾ ਹੋ ਜਾਏਗਾ, ਭਲਾ ਹੋ ਜਾਏਗਾ। ਸੋ ਸਤਸੰਗਤ ਜੀਓ, ਇਤਨੀਆਂ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਤੋਂ ਹੋਈਆਂ ਤਮਾਮ ਭੁੱਲਾਂ ਦੀ ਮਾਫੀ ਬਖਸ਼ਣੀ, ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿ।